ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਸੱਤ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵਧੀਆ ਜੀ?
ਚੜ੍ਹਦੀ ਕਲਾ ਬਾਈ।
ਕਿਵੇਂ ਚੱਲਦਾ ਧਰਮਿੰਦਰ ਕੰਮ?
ਬਾਈ ਵਧੀਆ ਚੱਲੀ ਜਾਂਦਾ ਜੀ ਕੰਮ ਕਾਰ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ ਹਾਂਜੀ। ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲੇ ਤੇ ਤਹਿਸੀਲ ਤਪਾ ਜੀ, ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੇ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਜੀ?
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਠੀਕ ਹੈ ਬਾਈ। ਧਰਮਿੰਦਰ, ਸੱਤ ਵਹਿੜਾਂ ਨੇ ਬਾਈ।
ਹਾਂਜੀ, ਸੱਤ ਨਗ ਨੇ ਆਪਣੇ ਕੋਲੇ, ਛੇ ਨਗ ਖੀਰੀਆਂ ਵੱਛੀਆਂ ਨੇ ਹੈਗੀ, ਇੱਕ ਵੱਛੀ ਦੋ ਦੰਦ ਚੱਕਦੀ ਹੈਗੀ।
ਠੀਕ ਆ, ਠੀਕ ਆ, ਓਕੇ ਬਾਈ,
ਵੱਛੀਆਂ ਆਪਣੇ ਕੋਲੇ ਅੱਠ ਸੀ ਆ, ਤੁਹਾਡੇ ਖੜੇ ਖੜੇ ਇੱਕ ਵੱਛੀ ਸੇਲ ਹੋ ਗਈ ਆਪਣੀ।
ਸਹੀ ਹੈ ਜੀ।
ਹਾਂਜੀ, ਮੁੱਲ ਡਾਕਟਰ ਬਰੀਡ ਦੇ ਹਿਸਾਬ ਨਾਲ ਜਾਇਜ਼ ਹੋਣਗੇ, ਬੰਦੇ ਦੇਖੀ ਜਾਣ ਚਾਹੇ ਕੋਲੇ ਆ ਕੇ ਜਿਹੜੀ ਆਪਦੀ ਤਸੱਲੀ ਕਰਨੀ ਆ।
ਮੁੱਲ ਜਾਇਜ਼ ਹੋਣਗੇ? ਓਕੇ, ਹੂੰ, ਓਕੇ, ਠੀਕ ਠੀਕ ਆ ਬਾਈ।
ਇੱਕ ਵੱਛੀ ਦੋਂਦੀ ਹੈਗੀ, ਬਾਕੀ ਸਾਰੀਆਂ ਖੀਰੀਆਂ, ਚਾਰ ਚਾਰ ਥਣ ਹੋਣਗੇ।
ਤੇ ਸੰਧੂ ਡੇਅਰੀ ਫਾਰਮ ਜੋ ਵੀਡੀਓ ਕਵਰ ਕਰਨ ਲੱਗੇ ਆ ਬਾਈ। ਮੋਬਾਈਲ ਨੰਬਰ ਬੋਲਿਓ ਜੀ।
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਠੀਕ ਹੈ। ਜਿਹੜਾ ਪਹਿਲੇ ਨੰਬਰ ਤੇ ਬੱਚਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੋਊਗਾ ਤਕਰੀਬਨ ਨੌ ਮਹੀਨਿਆਂ ਦਾ ਬੱਚਾ, ਖੀਰਾ ਬੱਚਾ ਹੈਗਾ।
ਠੀਕ ਆ, ਹੂੰ, ਲੈ ਬਾਈ, ਖੀਰੀ ਆ ਦੰਦੋਂ ਬਾਈ ਕਹਿੰਦਾ ਗਾਰੰਟੀ ਹੋ।
ਆਪਾਂ ਦੰਦ ਵੀ ਦਿਖਾ ਦਾਂਗੇ।
ਇੱਕ ਬੱਚਾ ਦੋ ਦੰਦ ਹੈ ਨਾ ਬਾਈ?
ਬਾਹ ਇੱਕੋ ਹੀ ਬੱਚਾ ਦੋ ਦੰਦ ਆ, ਦੰਦਾਂ ਦੀ ਥਣਾਂ ਦੀ ਗਰੰਟੀ ਹੋਊ ਆਪਣੀ।
ਹੂੰ, ਲੈ ਕਿਆ ਬਾਤ ਆ, ਜਮਾਂ ਖੀਰੀ ਆ ਬਾਈ। ਫੇਸ ਦੀ ਬਿਊਟੀ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ।
ਕੁਆਲਿਟੀ ਪੂਰੀ ਫੁੱਲ ਆ।
ਹੂੰ,
ਰਿਕਾਰਡ ਡਾਕਟਰ ਜਿਹੜਾ ਕੋਈ ਬੰਦਾ ਆਪਣੇ ਤੋਂ ਪਰਚੇਜ ਕਰੂਗਾ ਸਾਰਾ ਦੇਵਾਂਗੇ, ਹਨਾ।
ਓਕੇ, ਹੂੰ,
ਐਵੇਂ ਆਪਾਂ ਜੋ ਕਹਿ ਦਈਏ ਇਹਨਾਂ ਦਾ ਬੱਚਿਆਂ ਦਾ ਹਜੇ ਯਾਦ ਨਹੀਂ ਆਈਆਂ ਹੀ ਸੀਗੀਆਂ ਬੱਚੀਆਂ ਆਪਣੇ ਕੋਲੇ ਸੁਬਾਹ ਹੀ, ਸਾਰਿਆਂ ਦਾ ਰਿਕਾਰਡ ਯਾਦ ਨਹੀਂ ਆਪਣੇ।
ਠੀਕ ਹੈ ਜੀ। ਹੂੰ, ਓਕੇ ਬਾਈ।
ਜਿਹੜਾ ਕੋਈ ਬੰਦਾ ਪਰਚੇਜਿੰਗ ਕਰੂਗਾ ਆਪਾਂ ਸਾਰਾ ਰਿਕਾਰਡ ਦੇਵਾਂਗੇ।
ਹੂੰ, ਠੀਕ ਆ।
ਹਾਂਜੀ, ਚਾਰ ਹੀ ਥਣ ਹੋਣਗੇ ਡਾਕਟਰ।
ਤੋਰਾ, ਹੂੰ, ਖੜਨੀ ਖੁੜਨੀ
ਬੱਚੀ ਕੁਆਲਿਟੀ 'ਚ ਚੰਗੀ ਆ ਪਰ ਸੰਭੀ ਹੋਈ ਘੱਟ ਆ, ਸਾਫ਼ ਜੀ ਗੱਲ ਆ ਜਿਹੜੀ।
ਸਹੀ ਹੈ। ਹੂੰ,
ਤੇ ਕੋਈ ਇਹਦਾ ਮੁੱਲ ਵੀ ਉਹੋ ਜਿਹੇ ਹਿਸਾਬ ਨਾਲ ਆਪਾਂ ਕੋਈ ਬਾਹਲਾ ਨਹੀਂ ਕਰਨਾ, ਕੋਈ ਪੱਚੀ ਨਹੀਂ ਕੋਈ ਤੀਹ ਨਹੀਂ, ਵੀਹ ਹਜ਼ਾਰ ਰੁਪਏ ਦੀ ਡਿਮਾਂਡ ਆ।
ਠੀਕ ਆ। ਹੂੰ,
ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਕਰਾਂਗੇ। ਬਿਊਟੀ ਕੁਆਲਿਟੀ ਪੂਰੀ ਫੁੱਲ ਆ, ਬੱਚੀ ਦਾ ਫੇਸ ਦੇਖ,
ਕਿਆ ਬਾਤ ਹੈ, ਇੱਕ ਨੰਬਰ ਬੱਚਾ, ਬਿਊਟੀਫੁੱਲ ਬੋਦੀ ਬਾਦੀ, ਟੋਆ ਟੂਆ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਡਿਟੇਲ ਸਾਰੀ ਮਿਲੂਗੀ, ਰਿਕਾਰਡ ਬਾਈ ਕਹਿੰਦਾ ਬਹੁਤ ਚੰਗਾ।
ਮੈਂ ਸਾਰੀ ਸਾਰੀ ਡਾਕਟਰ ਪ੍ਰੋਪਰ ਦੇਵਾਂਗੇ।
ਠੀਕ ਆ। ਹੂੰ, ਬਾਕੀ ਤੋਰਾ ਚੈੱਕ ਕਰ ਲਓ ਬਾਈ, ਕਿਆ ਬਾਤ, ਸਹੀ ਆ।
ਕਿ ਤਾਂ ਕਹਿਣ ਵਾਲੀ ਹੁੰਦੀ ਆ ਹਨਾ, ਆਪਾਂ ਪ੍ਰੋਪਰ ਜਿਹੜੇ ਜਾਨਵਰ ਦੀ ਹੈਗੀ ਆ ਡਿਟੇਲ ਸਾਰੀ ਦੇਵਾਂਗੇ।
ਹੂੰ, ਤੇ ਇਕੱਠੀਆਂ ਖਰੀਦੋਗੇ ਬਾਈ ਮੁੱਲ ਹੋਰ ਵੀ ਜਾਇਜ਼ ਹੋ ਜੂ ਹਨਾ ਬਾਈ?
ਇਕੱਠਿਆਂ ਖਰੀਦੂਗਾ ਡਾਕਟਰ ਆਪਾਂ ਉਹ ਜਿਹਾ ਮੁੱਲ ਕਰ ਲਾਂਗੇ ਬੰਦੇ ਦਾ ਵਧੀਆ ਮਾਨਤਾਨ।
ਓਕੇ,
ਬਾਕੀ ਡਾਕਟਰ ਬਰੀਡਡ ਬੱਚੇ ਹੈਗੇ ਹਨਾ।
ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ ਤੇ ਆ ਗਿਆ।
ਆਹ ਬੱਚੀ ਦਾ ਬਾਇਓਡਾਟਾ ਆਪਾਂ ਦੱਸ ਦਾਂਗੇ।
ਠੀਕ ਆ, ਬਿਊਟੀ,
ਇਹ ਡਾਕਟਰ ਬੱਚੀ ਜੈਗ ਏਬੀਐਸ ਦੇ ਜੈਗ ਬੋਲ ਦੀ ਖੁਦ ਆ, ਮਦਰ ਦੀ ਲੈਮਨ ਹੈਡ ਦੀ ਆ,
ਓਕੇ, ਹੂੰ,
ਤੀਹ ਬੱਤੀ ਕਿਲੋ ਵਾਲੀ ਗਾਂ ਦੀ ਵੱਛੀ ਆ।
ਠੀਕ ਆ ਬਾਈ। ਹੂੰ,
ਬਾਕੀ ਤਾਂ ਇਹਦਾ ਢਾਂਚਾ ਹੀ ਦੱਸਦਾ, ਜਿਵੇਂ ਕਹਿੰਦੇ ਬਾਹਲਾ ਕੁਝ ਦੱਸਣ ਦੀ ਲੋੜ ਹੀ ਨਹੀਂ।
ਸਹੀ ਗੱਲ ਆ, ਬੱਚਾ ਆਪ ਬੋਲਦਾ ਮੂੰਹੋਂ, ਕਿਆ ਬਾਤ।
ਕਰੈਕਟਰ ਥੱਲੇ ਝੋਲੀ ਝੂਲੀ ਨਜਾਇਜ਼ ਬਾਹਲੀ ਜ਼ਿਆਦਾ ਚੰਗੀ ਆ।
ਹੂੰ, ਚਾਰ ਥਣ ਹੋਣਗੇ ਬਾਈ ਸਾਰੀਆਂ ਦੇ।
ਐ ਚਾਰ ਹੀ ਥਣ ਆ ਕਿ ਦੰਦੋ ਖੀਰੀ ਚਾਰ ਥਣ, ਫੁੱਲ ਗਾਰੰਟੀ ਹੋਊ ਆਪਣੀ।
ਹੂੰ, ਠੀਕ ਆ ਬਾਈ। ਹੂੰ, ਠੀਕ ਆ।
ਬਾਕੀ ਵੱਛੀ ਦੇਖ ਲਾ ਹੁਣ ਤੂੰ।
ਲੈ ਬਾਈ, ਬਿਊਟੀ ਚੈੱਕ ਕਰੋ ਕਰਮਾਂ ਦੀ, ਇੱਕ ਨੰਬਰ ਆ ਬਾਈ। ਤੇ ਟੋਆ ਟੋਆ ਬੋਦੀ ਬਾਦੀ
ਮੈਂ ਕਿਹਾ ਡਾਕਟਰ ਬ੍ਰਾਂਡਡ ਪੀਸ ਹੈਗੇ, ਬੰਦੇ ਨੇ ਜਿਹੜੇ ਨੇ ਬਰੀਡ ਤੇ ਕੰਮ ਕਰਨਾ ਹਨਾ, ਕੁਆਲਿਟੀ ਦੇ ਹਿਸਾਬ ਨਾਲ ਇਹਨਾਂ ਦਾ ਮੁੱਲ ਆਪਾਂ ਫੋਨ ਤੇ ਕਰਾਂਗੇ, ਮੁੱਲ ਹੋਊ ਜਾਇਜ਼।
ਸਹੀ ਹੈ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਜਮਾ ਜਾਇਜ਼ ਮੁੱਲ।
ਹਾਂ, ਐਵੇਂ ਨਾ ਆਪਾਂ ਕੋਈ ਪੰਜਾਹ ਮੰਗੀਏ ਨਾ ਸੱਠ ਮੰਗੀਏ, ਮੁੱਲ ਜਾਇਜ਼ ਕਰਾਂਗੇ, ਬਸ ਹੋਣਗੇ ਦੇਣ ਲੈਣ ਵਾਲੀ।
ਹੂੰ ਓਕੇ।
ਐਵੇਂ ਅਗਲਾ ਪੱਚੀ ਤੀਹ ਹਜ਼ਾਰ ਵਾਲੀਆਂ ਅੱਕਾਂ 'ਚ ਡਾਂਗਾ ਮਾਰੀ ਚੱਲੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਆਪਾਂ ਸਾਫ਼ ਜੀ ਗੱਲ ਪਹਿਲਾਂ ਹੀ ਦੱਸ ਦਿੰਨੇ ਆ।
ਹੂੰ ਪਰ ਇੱਕ ਚੀਜ਼ ਆ ਕਿ ਨਹੀਂ, ਲੈ ਟੋਆ ਦੇਖੋ, ਫੇਸ ਫੂਸ।
ਹਾਂ, ਜਿਹੜੀ ਚੀਜ਼ ਕਹਿਤੀ ਚਾਹੇ ਬੰਦਾ ਉਹਦਾ ਬਲੱਡ ਸੈਂਪਲ ਡੀਐਨਏ ਕਰਵਾ ਲੇ, ਦਿੱਕਤ ਹੀ ਨਹੀਂ ਕੋਈ।
ਓਕੇ, ਠੀਕ ਆ ਬਾਈ। ਹੂੰ ਝੋਲੀ ਇੱਕ ਨੰਬਰ ਤੇ ਭਲੀ ਵੀ ਚੰਗੀ, ਪੁੜਾ ਪੜਾ ਬਹੁਤ ਚੰਗਾ।
ਕਰੈਕਟਰ ਉੱਪਰ ਦੀ ਲੈਂਥ ਡਾਕਟਰ, ਬਾਡੀ weight ਬਹੁਤ ਜ਼ਿਆਦਾ ਚੰਗਾ, ਘੱਟੋ ਘੱਟ ਸਵਾ ਦੋ ਕੁਆਂਟਲ ਤੋਂ ਪਲੱਸ ਵੱਛੀ ਹੈਗੀ ਬਾਡੀ weight ਦੇ ਵਿੱਚ, ਇੰਨਾ ਕੁ ਜ਼ਿਆਦਾ ਚੰਗਾ ਬਾਡੀ weight ਆ ਵੱਛੀ ਦਾ।
ਹੂੰ ਸਹੀ ਆ ਬਾਈ। ਲੈ ਮੁੱਲ ਵੀ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਕੁਆਲਿਟੀ ਦੇ ਹਿਸਾਬ ਨਾਲ ਮੁੱਲ ਹੋਊਗਾ।
ਕੁਆਲਿਟੀ ਦੇ ਹਿਸਾਬ ਨਾਲ ਡਾਕਟਰ ਐ ਮੰਨ ਲਾ ਔਲ ਇੰਨੀ ਕੁ ਕਰਦੀਆਂ ਧਲਿਆਰੇ ਦੀ, ਧਲਿਆਰਾ ਇਹਨਾਂ ਦੇ ਪਿਆ ਹੋਇਆ ਨਹੀਂ ਸੀਗਾ।
ਹੂੰ ਠੀਕ ਆ ਬਾਈ। ਅੱਗੇ ਆ ਗਈ ਵੀਰੇ ਤਿੰਨ ਨੰਬਰ, ਇਹਦੀ ਕਿੰਨੀ ਉਮਰ ਆ ਧਰਮਿੰਦਰ?
ਇਹ ਡਾਕਟਰ ਹੋਊਗੀ ਤਕਰੀਬਨ ਦਸਾਂ ਕੁ ਮਹੀਨਿਆਂ ਦਾ ਬੱਚਾ, ਜਾਨ ਜੰਦ ਬਾਹਲੀ ਆ ਬੱਚਿਆਂ 'ਚ।
ਠੀਕ ਆ। ਫੇਸ ਦੇਖ ਯਾਰ ਕਰਮਾਂ ਨਾ, ਟੋਆ ਦੇਖ, ਕਿਆ ਬਾਤ ਆ, ਬਿਊਟੀ ਚੈੱਕ।
ਬਿਊਟੀ ਦੇਖ ਇਹਨਾਂ ਦੀ ਤੂੰ, ਕਰੈਕਟਰ ਦੇਖੀ ਬੱਚਿਆਂ ਦੇ, ਚੜ੍ਹਦੇ ਤੋਂ ਚੜ੍ਹਦਾ ਪੀਸ ਹੀ ਹੈਗਾ। ਦੰਦੋ ਖੀਰੀ, ਥਣ ਚਾਰ, ਖੋੜ ਛਾਂਗ ਦੀ ਦੰਦੋ ਸਾਰੀ ਗਰੰਟੀ ਹੋਊ ਆਪਣੀ।
ਮੈਂ ਕਹਿੰਦਾ ਠੀਕ ਆ, ਠੀਕ ਆ। ਹੂੰ ਓਕੇ ਬਾਈ, ਠੀਕ ਆ। ਜੇ ਜਿਹੜੀ ਗੱਲ ਕਹਿਤੀ, ਜਿਹੜੀ ਗੱਲ ਕਹਿਤੀ ਬਾਈ ਕਹਿੰਦਾ ਉਹੀ ਹੋਊਗੀ, ਮੁੱਲ ਜਾਇਜ਼ ਹੋਊਗਾ।
ਪਰ ਮੁੱਲ ਵੀ ਇਹਨਾਂ ਦੇ ਉਹ ਹਿਸਾਬ ਨਾਲ ਜਾਇਜ਼ ਹੋਣਗੇ, ਬਰੀਡ ਦੇ ਹਿਸਾਬ ਨਾਲ।
ਜਿਹੜੀ ਦੰਦੋਂ ਖੀਰੀ ਕਹਿਤੀ ਖੀਰੀ, ਜਿਹੜੀ ਦੋਂਦੀ ਆ ਦੋਂਦੀ।
ਜਿਹੜੀ ਦੰਦੋ ਖੀਰੀ ਕਹਤੀ ਡਾਕਟਰ ਉਹ ਖੀਰੀ ਹੋਊ, ਜਿਹੜੀ ਦੋਂਦੀ ਕਹਤੀ ਉਹ ਦੋਂਦੀ ਹੋਊ।
ਹੂੰ ਚਾਹੇ ਬੰਦਾ ਦੰਦ ਪੱਟ ਕੇ ਦੇਖ ਲੈ।
ਖੜਨ ਦਾ ਸਟਰਕਚਰ ਬੱਚੀ ਦਾ, ਪਿੱਠ ਪੁੜੇ ਦੀ ਕੁਆਲਿਟੀ, ਬਾਕੀ ਫੇਸ ਦੀ ਬਿਊਟੀ ਦੇਖ ਤੂੰ ਬੱਚੀ ਦੀ।
ਹੂੰ ਓਕੇ, ਸਹੀ ਗੱਲ ਆ ਬਾਈ, ਕਿਆ ਬਾਤ।
ਕੋਕਾ ਪੀਸ ਹੀ ਹੈ ਜਿਹਨੂੰ ਆਪਾਂ ਕਹਿ ਦਈਏ ਕੋਕਾ,
ਕੋਕਾ ਪੀਸ, ਡਾਇਮੰਡ ਪੀਸ, ਕਲਰ ਹੀ ਬੜਾ ਚੰਗਾ ਯਾਰ, ਇਹ ਕਲਰ ਹੀ ਨਹੀਂ ਮਿਲਦਾ ਛੇਤੀ ਕਿ ਨਹੀਂ ਬਾਈ?
ਬ੍ਰਾਂਡ ਹੀ ਆ।
ਹੂੰ ਤੇ ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਜਾਇਜ਼ ਹੋਊ ਇਹਦੇ ਹਿਸਾਬ ਨਾਲ, ਮੁੱਲ ਫੋਨ ਤੇ ਹੋਣਗੇ ਇਹਨਾਂ ਦੇ।
ਠੀਕ ਆ, ਫੋਨ ਤੇ ਹੋ ਜੂ ਇਹਦਾ। ਠੀਕ ਆ ਬਾਈ, ਜਮਾ ਜਾਇਜ਼ ਮੁੱਲ ਹੋਊ ਬਾਈ ਕਹਿੰਦਾ, ਮੁੱਲ ਫੋਨ ਤੇ ਹੋ ਜੂ, ਪਰ ਕੁਆਲਿਟੀ ਆ, ਚਾਰ ਥਣ ਹੋਣਗੇ, ਠੀਕ ਆ ਕਿ ਨਹੀਂ?
ਮੈਂ ਕਿਹਾ ਡਾਕਟਰ ਬ੍ਰਾਂਡ ਪੀਸ ਹੀ ਹੈ, ਜੇ ਕੋਈ ਤਿੰਨੇ ਇਕੱਠੀਆਂ ਲਊਗਾ ਤਾਂ ਉਹ ਜਿਹਾ ਰੇਟ ਕਰ ਦਾਂਗੇ ਜਾਇਜ਼।
ਹੂੰ ਠੀਕ ਹੈ ਜੀ, ਓਕੇ ਬਾਈ।
ਤਿੰਨੇ ਜਰਸੀਆਂ ਇਕੱਠੀਆਂ ਜਿਹੜੀਆਂ ਇੱਕੋ ਜਿਹੀਆਂ ਹੀ ਹੈਗੀਆਂ,
ਵੈਸੇ ਸਿੰਗਲ ਦਾ ਮੁੱਲ ਵੀ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਾਂਗੇ ਜੇ ਇਕੱਠੀਆਂ।
ਕੁਆਲਿਟੀ ਦੇ ਹਿਸਾਬ ਨਾਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ। ਅੱਗੇ ਆ ਗਈ ਚਾਰ ਨੰਬਰ ਤੇ, ਕਿੰਨੀ ਕੁ ਉਮਰ ਆ?
ਅੱਗੇ ਆ ਗਈ ਆਪਣੀ ਚਾਰ ਨੰਬਰ ਦੀ ਵੱਛੀ, ਦੰਦੋ ਖੀਰੀ। ਇੱਕ ਤਾਂ ਅਗਲਾ ਕਹਿੰਦਾ ਵੀ ਵੇਟ ਬੂਟ ਦੇਖ ਕੇ ਅਗਲਾ ਕਹਿ ਦੇ
ਸਹੀ ਗੱਲ ਆ, ਹਾਂ ਕੱਦ ਚੰਗਾ, ਵਜਨ ਚੰਗਾ, ਉਸ ਹਿਸਾਬ ਨਾਲ ਅਗਲਾ ਕਹਿੰਦਾ ਦੋਂਦੀ ਨਾ ਹੋਵੇ, ਜਮਾ ਖੀਰੀ ਆ, ਜਮਾ ਖੀਰੀ ਆ।
ਖੀਰੀ ਹੈ, ਖੀਰੀ ਖੀਰੀ ਦੀ ਗਾਰੰਟੀ ਹੋਊ।
ਹੂੰ ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ।
ਇਹ ਕ੍ਰੋਮ ਦੀ ਹੈ ਡਾਕਟਰ।
ਓਕੇ, ਠੀਕ
ਹਾਂ, ਜਿਹੜੀਆਂ ਪਹਿਲਾਂ ਵਾਲੀਆਂ ਦੋਵੇਂ ਵੱਛੀਆਂ ਉਹ ਜੱਗ ਦੀਆਂ।
ਠੀਕ ਆ ਬਾਈ।
ਹਾਂਜੀ,
ਹੂੰ ਕੁਆਲਿਟੀ ਇੱਕ ਨੰਬਰ, ਤੋਰਾ ਚਮਕ ਪੁੜਾ ਪੜਾ
ਵਜਨ ਵਜਨ ਤਾਂ ਐ ਮੰਨ ਕੇ ਚੱਲ ਡਾਕਟਰ ਪੌਣੇ ਤਿੰਨ ਕੁਆਂਟਲ, ਦੋ ਕੁਆਂਟਲ ਅੱਸੀ ਪਚਾਸੀ ਕਿਲੋ ਬੋਡੀ weight ਆ ਵੱਛੀ ਦਾ,
ਬਾਈ, ਸੀਮਣ ਦੇ ਜਮਾ ਕਾਬਲ ਆ ਕਿ ਨਹੀਂ?
ਜਮਾ ਜਮਾ
ਹੂੰ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬ੍ਰਾਂਡ ਪੀਸ ਯਾਰ, ਕਿਆ ਬਾਤ।
ਬ੍ਰਾਂਡ ਪੀਸ ਹੀ ਹੈ ਜਿਹਨੂੰ ਆਪਾਂ ਕਹਿ ਦਈਏ। ਬਾਕੀ ਡਾਕਟਰ ਉਹ ਜਿਹੀ ਚੀਜ਼ ਨਹੀਂ ਹੈਗੀ ਗੀ ਇੱਕ ਤਾਂ ਅਗਲਾ ਕਹਿਤਾ ਹਨਾ, ਆਮ ਹਿਮਾਚਲ ਵਾਲੀਆਂ ਜਰਸੀਆਂ ਹੁੰਦੀਆਂ ਉਹਨਾਂ ਨੂੰ ਤਾਂ ਢਿੱਡ 'ਚ ਪਾ ਕੇ ਖੜ ਜਾਣੇ ਇਹ ਜਿਹੀਆਂ।
ਸਹੀ ਹੈ। ਹੂੰ ਸਹੀ ਗੱਲ ਆ ਬਾਈ, ਖੜਨੀ ਖੁੜਨੀ ਦੇਖ ਨਾ ਕਰਮ ਵਾਲੀ ਦੀ।
ਕਰੈਕਟਰ ਦੇਖ ਵੱਛੀ ਦੇ ਤੂੰ,
ਹੂੰ ਕਿਆ ਬਾਤ ਆ, ਜਮਾ ਕੋਕਾ ਪੀਸ ਆ,
ਜਮਾ ਟੌਪਰ ਪੀਸ ਹੀ ਆ ਡਾਕਟਰ।
ਅਣਜਾਣ ਬੰਦਾ ਵੀ ਯਾਰ ਪਰਖ ਕਰ ਲੂ ਕਿ ਨਹੀਂ ਬਾਈ, ਵੀ ਇੱਕ ਚੀਜ਼ ਆ।
ਮੈਂ ਕਿਹਾ ਡਾਕਟਰ ਜਿਹਨੂੰ ਮੈਂ ਬੰਦੇ ਨੂੰ ਪਤਾ ਵੀ ਨਹੀਂ ਹੈਗਾ ਪਸ਼ੂਆਂ ਬਾਰੇ ਹਨਾ, ਉਹ ਵੀ ਆ ਕੇ ਦੱਸ ਦੂ ਵੀ ਆਹ ਚੀਜ਼ ਹੈਗੀ ਹੈਗੀ।
ਹੂੰ ਤੇ ਮੁੱਲ ਜਾਇਜ਼ ਹੋਊ ਨਾ ਭਰਾ?
ਮੁੱਲ ਜਾਇਜ਼, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼ ਹੋਊਗਾ।
ਠੀਕ ਆ। ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਜਾਇਜ਼ ਹੋਊ।
ਕੁਆਲਿਟੀ ਦੇ ਹਿਸਾਬ ਨਾਲ ਜਮਾ ਟੌਪ ਹੀ ਹੈ ਡਾਕਟਰ।
ਹਾਂਜੀ,
ਮੁੱਲ ਕਰਾਂਗੇ ਜਾਇਜ਼ ਵੱਛੀਆਂ ਦੇ।
ਸਹੀ ਹੈ।
ਬਾਕੀ ਵੱਛੀਆਂ ਦੇ ਥੱਲੇ ਝੋਲੀ ਥਣਾ ਚਾਰਾਂ ਦੀ ਗਾਰੰਟੀ ਹੋਊ ਆਪਣੀ, ਜਿਹੜੀ ਕਹਿਤੀ ਉਹੀ ਗੱਲ ਹੋਊ।
ਓਕੇ। ਹੂੰ, ਝੋਲੀ ਬਹੁਤ ਚੰਗੀ ਹੈ ਹਨਾ, ਦੇਖੀ ਬਾਲ ਬੁਲ ਕਿੰਨੇ ਚੰਗੇ ਲੈ।
ਹਾਂ, ਮੈਂ ਕਿਹਾ ਡਾਕਟਰ ਜਮਾ ਬਾਹਲੀ ਜ਼ਿਆਦੇ ਚੰਗੀ ਝੋਲੀ ਹੈਗੀ, ਚਾਰ ਹੀ ਥਣ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ ਤਾਂ।
ਹੂੰ, ਇੱਕ ਨੰਬਰ। ਠੀਕ ਆ, ਓਕੇ ਬਾਈ।
ਜੇ ਕੋਈ ਤਿੰਨੇ ਇਕੱਠੀਆਂ ਲਊਗਾ, ਪਹਿਲੀਆਂ ਜਰਸੀਆਂ ਤੇ ਪਹਿਲੀ ਨੂੰ ਛੱਡ ਕੇ ਇਹ ਤਿੰਨੇ, ਆਪਾਂ ਇਹ ਵਧੀਆ ਮਾਨਤਾਨ ਕਰ ਦਾਂਗੇ ਜਿਹੜਾ ਕੋਈ ਬੰਦਾ ਬਰੀਡ ਤੇ ਕੰਮ ਕਰਨਾ ਚਾਹੁੰਦਾ।
ਹੂੰ, ਓਕੇ ਬਾਈ, ਸਹੀ ਗੱਲ।
ਬਹੁਤ ਜ਼ਿਆਦਾ ਚੰਗੀਆਂ ਵੱਛੀਆਂ।
ਅੱਗੇ ਆ ਗਈ ਪੰਜ ਨੰਬਰ, ਇਹਦੀ ਕਿੰਨੀ ਉਮਰ ਆ?
ਪੰਜ ਨੰਬਰ ਤੇ ਦੰਦੋਂ ਖੀਰੀ ਹੈ ਡਾਕਟਰ, ਥਣ ਚਾਰ।
ਹੂੰ, ਥਣ ਚਾਰ।
ਹਾਂ,
ਲੈ ਕਹਿਣ ਦੀ ਨਹੀਂ ਗੱਲ, ਤੇ ਦੰਦ ਕੋਈ ਚੱਕਰ ਨਹੀਂ, ਦਿਖਾ ਵੀ ਦੇਵਾਂਗੇ। ਲੈ ਜਮਾ ਖੀਰੀ ਆ, ਫੇਸ ਦੀ ਬਿਊਟੀ ਕਮਾਲ ਦੀ, ਪ੍ਰਿੰਟ ਚੰਗਾ, ਟੀਕੇ ਦੇ।
ਖੀਰੀ ਪ੍ਰੋਪਰ ਡਿਟੇਲ ਦੇਵਾਂਗੇ ਜਿਹੜੇ ਸੀਮਨ ਦੀ ਹੈਗੀ ਹੈਗੀ, ਜਿਹੜੇ ਦੀ ਇਹਦੀ ਮਾਂ ਸੀਗੀ।
ਠੀਕ ਆ।
ਹਾਂਜੀ,
ਹੂੰ, ਟੀਕੇ ਦੇ ਜਮਾ ਕਾਬਲਾ ਹਨਾ,
ਢਾਂਚਾ ਢੁੰਚਾ ਬਹੁਤ ਜ਼ਿਆਦਾ ਚੰਗਾ ਡਾਕਟਰ, ਕੱਦ ਕਾਠ ਪੂਰਾ ਚੰਗਾ।
ਸਹੀ ਆ।
ਬਾਕੀ ਵੱਛੀ ਥੱਲੇ ਝੋਲੀ ਹੈ ਜਿਹੜੀ, ਉਹਦਾ ਕੋਈ ਲੇਖਾ ਨਹੀਂਗਾ।
ਹੂੰ, ਲੈ
ਬਾਕੀ ਐ ਨਹੀਂ ਹੈਗੇ ਵੀ ਖੁਚਲੀ ਜੀ ਤੁਰਦੀ ਆ ਵੱਛੀ, ਸਟਰਕਚਰ ਚ ਬਹੁਤ ਜ਼ਿਆਦਾ ਚੰਗੀ ਹੈਗੀ।
ਵਾਲ ਵੂਲ ਪੂਰੇ ਚੰਗੇ ਆ ਕਰਮ ਵਾਲੀ ਦੇ, ਕਿਆ ਬਾਤ, ਫੁੱਲ ਬਰੀਡ ਬਿਊਟੀ।
ਇੱਥੋਂ ਹਾਈਟ ਲੈਂਥ ਪੇਟਾ ਵੱਛੀ ਦਾ, ਲੰਬਾਈ ਲੰਬੂਈ ਦੇਖਣ ਵਾਲੀ ਹੈਗੀ।
ਹੂੰ, ਸਹੀ ਆ।
ਬਾਕੀ ਕਲਰ ਮੁਤਾਬਕ ਬਰੀਡ ਬਰੂਡ ਬਹੁਤ ਜ਼ਿਆਦਾ ਚੰਗੀ ਆ ਵੱਛੀ ਚ।
ਹੂੰ, ਫੇਸ ਫੂਸ ਦੇਖ ਨਾ ਕਰਮ ਵਾਲੀ ਦਾ, ਬਿਊਟੀਫੁੱਲ ਆ।
ਮੈਂ ਕਿਹਾ ਡਾਕਟਰ ਬਰੀਕੀਆਂ ਵਾਲੀਆਂ ਵੱਛੀ ਚ, ਵਾਲੀਆਂ ਜ਼ਿਆਦਾ ਬਰੀਕੀਆਂ ਨੇ ਹੈਗੀਆਂ।
ਹੂੰ,
ਇੱਥੋਂ ਪਿੱਛੇ ਦਾ ਸਟਰਕਚਰ ਦੇਖ ਲੈ ਵੱਛੀ ਦੇ ਲੱਤਾਂ ਦਾ, ਲੈਗ ਸਕੋਰ ਫੁੱਲ ਹੈਵੀ ਨੇ।
ਮੁੱਲ ਜਾਇਜ਼ ਹੋਊ ਵੀਰੇ? ਸਹੀ ਆ ਬਾਈ, ਮੁੱਲ ਜਾਇਜ਼ ਹੋਊ ਭਰਾ?
ਮੁੱਲ ਡਾਕਟਰ ਜਾਇਜ਼ ਹੋਊ ਬਰੀਡ ਦੇ ਹਿਸਾਬ ਨਾਲ।
ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਜਮਾ ਜਾਇਜ਼ ਹੋਊਗਾ।
ਹਾਂਜੀ,
ਪਰ ਬੱਚਾ ਇੱਕ ਚੀਜ਼ ਆ ਕਿ ਨਹੀਂ ਬਾਈ, ਪਤਾ ਲੱਗਦਾ, ਬਿਊਟੀ ਚੈੱਕ ਕਰੋ, ਫੇਸ ਫੂਸ ਦੇਖ ਕਰਮ ਵਾਲੀ ਦਾ, ਕਿਆ ਬਾਤ ਆ।
ਮੈਂ ਕਿਹਾ ਡਾਕਟਰ ਬਾਕੀ ਵੱਛੀ ਦਾ ਫੇਸ ਫੂਸ ਦੇਖਣ ਵਾਲਾ ਹੈਗਾ। ਹਾਂ, ਤੇ ਮੁੱਲ ਇਹਨਾਂ ਦਾ ਜਿਹੜਾ ਹੋਊਗਾ, ਇਹ ਤਿੰਨੇ ਐਚਐਫਾਂ ਦਾ ਆਪਾਂ ਵੀਡੀਓ 'ਚ ਹੀ ਕਰ ਦਿਆਂਗੇ।
ਹੂੰ, ਓਕੇ, ਇਹਦਾ ਕੀ ਮੁੱਲ ਆ ਫਿਰ ਜਾਇਜ਼?
ਹਾਂਜੀ, ਇਹਦਾ ਮੁੱਲ ਡਾਕਟਰ ਛੱਤੀ ਹਜ਼ਾਰ ਰੁਪਇਆ, ਬਸ ਮਾਨਤਾ ਨਹੀਂ ਕਰਨਾ ਆਪਾਂ।
ਓਕੇ ਬਾਈ, ਛੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਦੰਦੋਂ ਖੀਰੀ ਆ, ਥਣਾ ਚਾਰਾਂ ਦੀ ਗਾਰੰਟੀ ਹੋਊ ਆਪਣੀ ਘਰ ਤੱਕ ਦੀ ਅਗਲੇ ਦੀ।
ਹੂੰ, ਮੁੱਲ ਜਾਇਜ਼ ਆ, ਬੱਚੀ ਚੰਗੀ ਆ, ਝੋਲੀ ਦੇਖ ਬਾਈ, ਬਾਲ ਦੇਖੀ ਬਾਈ ਕਿੰਨੇ ਚੰਗੇ ਆ ਹਨਾ ਝੋਲੀ ਦੇ।
ਬਹੁਤ ਜ਼ਿਆਦਾ ਚੰਗੇ ਆ ਡਾਕਟਰ, ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ ਜਿੰਨੀ ਆਪਾਂ ਕਹਦੇ।
ਹੂੰ, ਲੈ ਝੋਲੀ ਇੱਕ ਨੰਬਰ, ਚਾਰ ਥਣ ਹੋਣਗੇ।
ਝੋਲ ਤਾਂ ਐਂ ਲੱਗਿਆ ਵਾ ਜਿਵੇਂ ਤਿੰਨਾਂ ਮਹੀਨਿਆਂ ਦੀ ਗੱਭਣ ਹੁੰਦੀ ਹੈ ਵੱਛੀ।
ਸਹੀ ਗੱਲ ਆ। ਲੈ ਕਿਆ ਬਾਤ ਹੈ, ਇੱਕ ਨੰਬਰ ਝੋਲੀ ਆ ਬਾਈ, ਬਹੁਤ ਚੰਗਾ ਥਣ ਕੱਢੂ ਜਿਹੜੇ ਹਿਸਾਬ ਨਾਲ ਝੋਲੀ ਹੈਗੀ।
ਦੇਖ, ਮੈਂ ਕਿਹਾ ਡਾਕਟਰ ਜਮਾ ਟੌਪ ਪੀਸ ਹੀ ਆ ਵੱਛੀ।
ਅੱਗੇ ਆ ਗਈ ਭਰਾ ਛੇ ਨੰਬਰ, ਕਿੰਨੀ ਉਮਰ ਆ ਬੱਚੇ ਦੀ?
ਡਾਕਟਰ ਦੰਦੋਂ ਖੀਰੀ,
ਲੈ ਬਾਈ ਦੰਦ ਬਾਈ ਕਹਿੰਦਾ ਕੋਈ ਚੱਕਰ ਨਹੀਂ, ਆਪਾਂ ਦਿਖਾ ਵੀ ਦੇਵਾਂਗੇ। ਲੈ ਖੀਰੀ ਹੈ ਜਮਾ ਹਨਾ।
ਦੰਦੋਂ ਖੀਰੀ, ਥਣ ਚਾਰ।
ਹੂੰ, ਬਿਊਟੀਫੁੱਲ।
ਜਿੰਨਾ ਬਾਇਓਡਾਟਾ ਸਾਰਾ ਜਿਹੜਾ ਕੋਈ ਬੰਦਾ ਲਊਗਾ ਆਪਣੇ ਤੋਂ ਪੁੱਛ ਲੈ ਫੋਨ ਤੇ, ਆਪਾਂ ਸਾਰਾ ਦੇਵਾਂਗੇ।
ਠੀਕ ਆ ਬਾਈ।
ਕਰੈਕਟਰ, ਪਿੱਠ ਪੁੜੇ ਦੀ ਚੌੜਾਈ, ਹਾਈਟ ਲੈਂਥ, ਫੁੱਲ ਬਾਡੀ weight ਆ ਵੱਛੀ ਦਾ।
ਹੂੰ, ਸਹੀ ਗੱਲ ਆ ਬਾਈ, ਕਾਵਲੀ ਆ ਬਾਈ, ਸਹੀ ਗੱਲ ਆ।
ਟੀਕੇ ਦੇ ਤਕਰੀਬਨ ਕਾਬਲ ਹੀ ਨੇ ਵੱਛੀਆਂ ਤਾਂ, ਇਹ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਸਾਂਭਣ ਦੀ ਲੋੜ ਹੈ।
ਜਾਣ ਸਾਰ ਟੀਕਾ ਲੈ ਲੈਣਾ, ਕੋਈ ਸਮਾਈ ਨਹੀਂ ਭਾਲਣੀ ਬਾਈ, ਕੋਈ ਖਰਚਾ ਨਹੀਂ ਹੋਣਾ, ਠੀਕ ਹੈ ਕਿ ਨਹੀਂ? ਤੇ ਮੰਨ ਕੇ
ਬਾਕੀ ਐ ਨਹੀਂ ਹੈਗਾ ਡਾਕਟਰ ਵੀ ਹਰੇਕ ਬੰਦੇ ਕੋਲੇ ਇਹੋ ਜਿਹੇ ਜਾਨਵਰ ਖੜੇ ਹੁੰਦੇ ਹੈਗੇ, ਜਾਂ ਜਿਹੜਾ ਚੁਣਵੇਂ ਜੇ ਨਾਗ, ਸਾਫ ਸੁਥਰੇ ਨਾਗ ਬਹੁਤ ਘੱਟ ਮਿਲਦੇ ਹੈਗੇ।
ਸਹੀ ਗੱਲ, ਸਹੀ ਗੱਲ ਆ ਬਾਈ, ਬਹੁਤ ਘੱਟ ਮਿਲਦੇ ਆ ਬਾਈ।
ਹਾਂ,
ਬਾਕੀ ਮੁੱਲ ਨਹੀਂ ਆ ਮਿਲਣਾ ਕਰੀ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ।
ਮੁੱਲ ਵੀ ਡਾਕਟਰ ਕੁਆਲਿਟੀ ਦੇ ਹਿਸਾਬ ਨਾਲ, ਐਵੇਂ ਲੋਕਾਂ ਵਾਲਾ ਕੰਮ ਨਹੀਂ, ਪੰਜਾਹ ਮੰਗ ਲਿਆ, ਪੰਤਾਲੀ ਮੰਗ ਲਿਆ, ਉਹ ਜਿਹਾ ਕੰਮ ਨਹੀਂ।
ਹੂੰ, ਜਮਾ ਜਾਇਜ਼ ਮੁੱਲ ਹੋਊਗਾ। ਇਹਦਾ ਮੁੱਲ ਵੀ ਦੱਸ ਹੀ ਦਿਓ ਜੀ।
ਇਹਦਾ ਮੁੱਲ ਡਾਕਟਰ ਪੈਂਤੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ।
ਮਾਨਤਾਨ ਜ਼ਰੂਰ ਕਰਾਂਗੇ ਜਾਇਜ਼ ਜਿਹਾ।
ਓਕੇ ਬਾਈ, ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਉਹ ਜੀ ਗੱਲ ਨਹੀਂ ਹੈਗੀ ਗੀ, ਮਾੜਾ ਜਿਹਾ ਥੱਲਿਓਂ ਝੋਲੀ ਦਿਖਾਈ ਦੇ, ਚਾਰ ਹੀ ਥਣ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ,
ਝੋਲੀ ਦੇਖ ਬਾਈ, ਲੈ ਕਿਆ ਇੱਕੋ ਜੇ ਥਣ ਜਿਵੇਂ ਬਾਈ ਵਿੱਥ ਤੇ ਆ ਨਾ, ਦੇਖ ਵਲ ਵੁਲ ਪੂਰੇ ਆ ਕਰਮ ਵਾਲੀ ਦੇ।
ਪੂਰੇ ਫੁੱਲ ਵਾਲਾ ਜੀ।
ਬਾਕੀ ਵੱਡੀ ਗੱਲ ਜਾਣ ਸਾਰ ਸੀਮਨ ਲਓ, ਬਾਹਲਾ ਟਾਈਮ ਕੋਈ ਸਾਂਭਣ ਦੀ ਨਹੀਂ ਲੋੜ ਵੀ ਜਾਂ ਕੋਈ ਲੱਸੀ ਅਲਾਮੀ ਆ, ਜਾਣ ਸਾਰ ਕਰਮ ਵਾਲੀ ਨੇ ਸੀਮਨ ਜਿਹੜਾ ਲੈ ਲੈਣਾ ਹੈਗਾ ਬਾਈ। ਬਾਕੀ ਮੁੱਲ ਖਿੱਚ ਕੇ ਰੱਖਿਆ, ਜਮਾਂ ਜਾਇਜ਼ ਰੱਖਿਆ, ਜਿਵੇਂ ਜਰਸੀ ਵੱਛੀਆਂ ਬਾਈ ਬਹੁਤ ਚੰਗੀਆਂ ਫੁੱਲ ਬਰੀਡ ਵਾਲੀਆਂ ਬੱਚੇ ਹੈਗੇ। ਅੱਗੇ ਆ ਗਈ ਲਾਸਟ ਤੇ ਬਾਈ, ਇਹ ਦੋ ਦੰਦ ਆ ਜੀ।
ਇਹ ਡਾਕਟਰ ਦੋ ਦੰਦ ਵੱਛੀ ਆ, ਦੰਦ ਆਪਾਂ ਪੱਟ ਦਿੰਨੇ ਆ,
ਠੀਕ ਆ, ਲੈ ਬਾਈ ਦੰਦ ਜ਼ਰੂਰ।
ਦੋ ਦੰਦ ਕੱਢ ਦੂਗੀ ਆ ਹਜੇ, ਪ੍ਰੋਪਰ ਨਹੀਂ ਆ, ਦੇਖ ਲਾ ਮਾੜੇ ਮਾੜੇ ਜੀ ਹਜੇ ਬੁੱਟਾਂ ਚੋਂ ਕੱਢੇ।
ਹੂੰ, ਸਹੀ ਹੈ, ਸਹੀ ਗੱਲ ਆ ਬਾਈ। ਹੂੰ ਹੂੰ
ਬਰੀਡ ਫੁੱਲ ਆ, ਹਾਈਟ ਫੁੱਲ ਆ, ਬੋਡੀ weight ਫੁੱਲ ਆ, ਟੀਕੇ ਦੇ ਜਮਾ ਕਾਬਲ ਆ।
ਠੀਕ ਆ। ਹੂੰ,
ਚਾਹੇ ਅਗਲਾ ਇਹਨੂੰ ਡੇਢ ਸਾਲ ਦੀ ਮੰਨ ਲੇ, ਚਾਹੇ ਸਾਲ ਦੀ ਮੰਨ ਲੇ, ਚਾਹੇ ਤੇਰਾਂ ਮਹੀਨਿਆਂ ਦੀ ਮੰਨ ਲੇ।
ਸਹੀ ਆ ਬਾਈ। ਹੂੰ, ਤੋਰਾ ਚੈੱਕ ਕਰ ਲਓ, ਪੁੜਾ ਫੜਾ ਬਹੁਤ ਚੰਗਾ, ਪ੍ਰਿੰਟ ਬਹੁਤ ਚੰਗਾ।
ਅੰਦਰੋਂ ਚੈੱਕ ਕਰਾ ਕੇ ਲੈ ਕੇ ਜਾਣੀ ਹੋਈ ਬੰਦਾ, ਚਾਹੇ ਅੰਦਰੋਂ ਵੀ ਚੈੱਕ ਕਰਾ ਕੇ ਲੈ ਜੇ।
ਸਹੀ ਆ ਬਾਈ। ਹੂੰ
ਕੱਦ ਵਜਨ ਪੂਰਾ ਫੁੱਲ ਹੈਗਾ ਵੱਛੀ ਦਾ, ਸੋਹਣਾ ਰੰਗ ਰੂਪ ਹੈਗਾ ਤੇ ਪਿੱਠ ਪੂੜੇ ਦੀ ਚੜਾਈ ਚੜੂਈ ਬਹੁਤ ਸੋਹਣੀ ਆ, ਗੁਲਾਬੀ ਥਣ ਚਾਰ ਹੀ,
ਹੂੰ ਠੀਕ ਆ, ਗੁਲਾਬੀ ਥਣ ਲੈ, ਬਿਊਟੀਫੁੱਲ ਆ ਹਨਾ, ਪੂਰੀ ਜਾਨ ਵਾਲੀ ਆ ਬਾਈ।
ਬਿਊਟੀ ਪੂਰੀ ਫੁੱਲ ਆ ਜੀ।
ਜਾਨ ਸਾਰ ਕਰਮਾਈ ਨੇ ਟੀਕਾ ਲੈ ਲੈਣਾ। ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਨਾਸਾਂ ਗੁਲਾਬੀ ਥਣ, ਝੋਲੀ ਚੰਗੀ ਤੇ ਮੁੱਲ ਇਹਦਾ ਜਾਇਜ਼ ਵੀਰੇ
ਮੁੱਲ ਡਾਕਟਰ ਤੀਹ ਹਜ਼ਾਰ ਰੁਪਏ ਜੀ ਇਹਦਾ।
ਤੀਹ ਹਜ਼ਾਰ ਰੁਪਿਆ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂ ਜ਼ਰੂਰ ਜਾਇਜ਼ ਜਿਹਾ।
ਓਕੇ ਬਾਈ, ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਜੇ ਕੋਈ ਬੰਦਾ ਤਿੰਨੇ ਇਕੱਠੀਆਂ ਲਊਗਾ ਵੱਛੀਆਂ ਇਹ, ਹਾਂ ਪਚਾਨਵੇਂ ਹਜ਼ਾਰ ਰੁਪਏ ਦੀਆਂ ਤਿੰਨੇ ਹਾਂ ਨਾ ਦੇ ਦਾਂਗੇ ਆਪਾਂ, ਛੋਟ ਛੱਪਾ ਕਰਾਂਗੇ, ਬਾਹਲਾ ਕੋਈ ਘਾਟ ਵਾਧ ਵਾਲਾ ਕੰਮ ਨਹੀਂ ਲੰਬਾ ਚੌੜਾ ਇਹਦੇ ਚ।
ਐਚ ਐਫ ਓਕੇ ਬਾਈ, ਜੇ ਆ ਤਿੰਨੇ ਇਕੱਠੀਆਂ ਖਰੀਦੋਗੇ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਦੀਆਂ ਦੇ ਦਾਂਗੇ, ਮਾੜਾ ਮੋਟਾ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਫਿਰ ਵੀ ਹੋ ਜਾਊਗਾ ਬਾਈ। ਤੇ ਜਰਸੀ ਬਾਈ ਤਿੰਨੇ ਇਕੱਠੀਆਂ ਖਰੀਦਿਆ ਆਹ।
ਇਹਦਾ ਡਾਕਟਰ ਮੁੱਲ ਜਿਹੜਾ ਫੋਨ ਤੇ ਕਰਨਾ ਆਪਾਂ ਹਨਾ, ਵੱਛੀਆਂ ਦੀ ਕੁਆਲਿਟੀ ਦੇ ਹਿਸਾਬ ਨਾਲ ਐਵੇਂ ਆਮ ਵੱਛੀਆਂ ਨਾਲੋਂ ਉਹਨਾਂ ਦਾ ਮੁੱਲ ਉੱਚਾ ਹੈਗਾ, ਕਿਉਂਕਿ ਇਹਨਾਂ ਦੀ ਕੁਆਲਿਟੀ ਵੀ ਟੌਪ ਆ ਤੇ ਆਪਣੇ ਹੀ ਭਾਅ ਭਰੇ ਹੋਏ ਹੈਗੇ ਇਹਨਾਂ ਦੇ।
ਓਕੇ ਬਾਈ। ਹੂੰ, ਸਹੀ ਗੱਲ ਆ ਬਾਈ।
ਇਹਦਾ ਜਿਵੇਂ ਕਹਿੰਦੇ ਬ੍ਰਾਂਡ ਪੀਸ ਆ, ਮਾੜਾ ਜਿਹਾ ਤਿੰਨਾਂ ਦਾ ਫੇਸ ਦਿਖਾ ਦੇ ਇਕੱਠੀਆਂ ਦਾ,
ਲੈ ਬ੍ਰਾਂਡ ਪੀਸ ਆ ਬਾਈ ਦੀ ਗੱਲ ਸਹੀ ਆ। ਲੈ ਦੇਖੀ ਬਾਈ, ਕਿਆ ਹੂੰ ਚੀਜ਼ ਆ ਇੱਕ ਕਿ ਨਹੀਂ,
ਚੜ੍ਹਦੇ ਤੋਂ ਚੜ੍ਹਦਾ ਪੀਸ ਹੀ ਹੈਗਾ। ਮੈਂ ਕਿਹਾ ਡਾਕਟਰ ਜਮਾ ਕੋਕਾ ਪੀਸ ਹੀ ਆ,
ਮੂੰਹੋਂ ਬੋਲਦੀਆਂ ਯਾਰ ਇਹਨਾਂ ਤੇ ਮੰਨ ਕੇ ਚੱਲ ਪੈਸੇ ਲਾਏ ਬੰਦੇ ਦੇ ਬੇਅਰਥ ਨਹੀਂ ਜਾਂਦੇ ਕਿ ਨਹੀਂ ਬਾਈ।
ਜਮੇ ਹੀ ਨਹੀਂ ਜਾਂਦੇ।
ਹੂੰ,
ਜਿਹਨੇ ਫੁੱਲ ਬਰੀਡ ਤੇ ਕੰਮ ਕਰਨਾ ਹਨਾ।
ਸਹੀ ਗੱਲ ਆ ਬਾਈ।
ਵੱਛੀ ਆ ਵੀ ਬਹੁਤ ਚੰਗੀ ਹੈਗੀ, ਇਹ ਵੱਛੀ ਕੇਅਰ ਚੋਂ ਨਹੀਂ ਆਈ ਵੀਗੀ, ਬਾਕੀ ਵੱਛੀ ਦੀ ਕੁਆਲਿਟੀ ਫੇਸ ਫੂਸ ਬਹੁਤ ਜ਼ਿਆਦਾ ਚੰਗਾ।
ਹੂੰ,
ਇਹਦਾ ਮੁੱਲ ਵੀ ਆਪਣਾ ਜਾਇਜ਼ ਹੀ ਕੀਤਾ ਵਾ, ਆਪਾਂ ਉਹ ਜਿਹਾ ਮੁੱਲ ਨਹੀਂ ਕੀਤਾ ਇਹਦਾ।
ਸਹੀ ਗੱਲ, ਜਮਾਂ ਜਾਇਜ਼ ਆ। ਹੂੰ, ਤੇ ਕਿਰਾਏ ਦਾ ਕੀ ਹਿਸਾਬ ਕਿਤਾਬ ਆ?
ਕਿਰਾਇਆ ਡਾਕਟਰ ਜਿਹੜਾ ਕੋਈ ਬੰਦਾ ਪਰਚੇਜ ਕਰੂਗਾ ਉਹਦਾ ਆਪਣਾ ਹੀ ਹੋਊਗਾ।
ਉਹਦਾ ਆਪਦਾ ਹੋਊਗਾ।
ਹਾਂਜੀ, ਜੇ ਕੋਈ ਸਾਰੇ ਦੇ ਸਾਰੇ ਨਾਲ ਇਕੱਠੇ ਲੈਂਦਾ ਆਪਣੇ ਤੋਂ, ਫਿਰ ਜਿਵੇਂ ਕਹਿੰਦਾ ਪੂਰੇ ਪੰਜਾਬ ਦੀ ਕਿਰਾਇਆ ਡਿਲੀਵਰੀ ਜਿਹੜੀ ਉਹ ਫ੍ਰੀ ਹੈਗੀ ਆਪਣੀ।
ਠੀਕ ਆ ਬਾਈ। ਹੂੰ। ਹਾਂਜੀ, ਠੀਕ ਆ ਬਾਈ।
ਹਾਂਜੀ, ਚਾਹੇ ਹਰਿਆਣਾ ਰਾਜਸਥਾਨ ਉਧਰ ਵੀ ਭੇਜ ਦਾਂਗੇ।
ਹੂੰ, ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।